ਵੋਟਾਂ ਇੱਕ ਵਾਰੀ ਪੈ ਜਾਂਦੀਆਂ, ਝੂਠ ਬੋਲ ਕੇ, ਵਾਅਦੇ ਕਰਕੇ ਪੈ ਜਾਂਦੀਆਂ, ਜੇ ਨਾ ਪੂਰੇ ਕਰੋ ਤਾਂ ਲੋਕੀ ਅਗਲੀ ਵਾਰੀ ਵੋਟਾਂ 'ਚ ਉਹਨਾਂ ਨੂੰ ਘਰ ਬਿਠਾਉਂਦੇ ਨੇ। ਅੱਜ ਲੋਕਾਂ ਨੇ ਸਾਨੂੰ ਫਿਰ ਉਹ ਪਿਆਰ ਦਾ ਇੱਕ ਫਤਵਾ ਬਹੁਤ ਵੱਡੇ ਹੁੰਗਾਰੇ ਨਾਲ ਸੋਨੀ ਸਾਹਿਬ ਦੇ ਸਾਰੇ ਕੈਂਡੀਡੇਟ ਜਿਤਾਏ ਨੇ। ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Amritsar ਦੇ ਵਿੱਚ ਕਾਰਪੋਰੇਸ਼ਨ ਚੋਣਾਂ ਹੋਈਆਂ ਤੇ ਕਾਰਪੋਰੇਸ਼ਨ ਚੋਣਾਂ 'ਚ ਇਸ ਵਾਰ ਇਤਿਹਾਸ ਰਚਿਆ ਗਿਆ ਕਿ ਪਹਿਲੀ ਵਾਰ ਹੋਇਆ ਕਿ ਸੱਤਾ ਧਿਰ ਜਿਹੜੀ ਹੈ ਆਪਣੀ ਕਾਰਪੋਰੇਸ਼ਨ ਨਹੀਂ ਬਣਾ ਸਕੀ ਔਰ ਕਾਰਪੋਰੇਸ਼ਨ ਬਣਾਈ ਗਈ ਹੈ ਕਾਂਗਰਸ ਪਾਰਟੀ ਵੱਲੋਂ। ਆਲਮੋਸਟ ਤਰਤਾਲੀ ਸੀਟਾਂ ਜਿੱਤ ਚੁੱਕੇ ਨੇ ਔਰ ਸੰਭਾਵਿਤ ਜਿਹੜੇ ਮੇਅਰ ਦੇ ਕੈਂਡੀਡੇਟ ਨੇ ਉਹ ਨੇ ਵਿਕਾਸ ਸੋਨੀ। ਤਾਂ ਅੱਜ ਸਭ ਤੋਂ ਪਹਿਲਾਂ ਚਰਚਾ ਵਾਸਤੇ ਸਾਡੇ ਨਾਲ ਤਿਆਰ ਨੇ ਵਿਕਾਸ ਸੋਨੀ ਜੀ, ਗੱਲਬਾਤ ਕਰਾਂਗੇ। ਸੋਨੀ ਸਾਹਿਬ, ਪਰ ਤੁਸੀਂ ਇੱਕ ਉਸ ਫੈਮਿਲੀ ਤੋਂ ਜਿਨ੍ਹਾਂ ਨੇ Amritsar ਨੂੰ ਪਹਿਲਾ ਮੇਅਰ ਦਿੱਤਾ ਸੀ ਔਰ ਅੱਜ ਇੱਕ ਹੋਰ ਇਤਿਹਾਸ ਹੈ ਕਿ ਤੁਸੀਂ ਖੁਦ ਮੇਅਰ ਬਣਨ ਜਾ ਰਹੇ ਹੋ।
ਦੇਖੋ, ਮੇਰਾ ਹਾਲੇ ਕੋਈ ਇੱਦਾਂ ਦਾ ਨਹੀਂ ਇੱਛਾ ਨਹੀਂ, ਜੋ ਪਾਰਟੀ ਹਾਈ ਕਮਾਂਡ ਹੁਕਮ ਕਰੇਗੀ, ਜਿਹੜਾ ਵੀ ਉਹਨਾਂ ਨੂੰ ਠੀਕ ਲੱਗੇ ਜਾਂ ਜਿਹੜਾ ਕੋਈ ਕਾਉਂਸਲਰ ਜਿਹਨੂੰ ਚੁਣਨਗੇ ਉਹ ਸਾਡਾ ਇੱਕ ਮੇਅਰ ਬਣੇਗਾ ਔਰ ਜਿਹਨੂੰ ਵੀ ਫਾਈਨਲ ਕਰਾਂਗੇ ਅਸੀਂ ਸਾਰੇ ਰਲ ਮਿਲ ਕੇ ਸ਼ਹਿਰ ਦੀ ਸੇਵਾ ਕਰਾਂਗੇ।
ਮੇਅਰ ਸਾਹਿਬ, ਅਗਰ ਅ, ਗੱਲ ਕਰ ਲਈਏ ਪੋਲੀਟੀਕਲ ਹੁਣ ਥੋੜ੍ਹੀ ਬੈਕਗ੍ਰਾਉਂਡ ਦੇ ਉੱਤੇ ਕਿ ਤੁਸੀਂ ਇੱਕ ਅ, ਉਸ ਫੈਮਿਲੀ ਤੋਂ ਜਿਨ੍ਹਾਂ ਨੇ ਪਹਿਲਾਂ ਮੇਅਰ ਦਿੱਤਾ ਸੀ, ਆਖਿਰਕਾਰ ਕੀ ਇਸ ਤਰ੍ਹਾਂ ਦਾ ਹੋਇਆ ਕਿ ਜਿਸ ਕਰਕੇ ਆਮ ਆਦਮੀ ਪਾਰਟੀ ਅੱਜ ਆਪਣੀ ਹਵਾ ਨਹੀਂ ਬਚਾ ਸਕੀ?
ਦੇਖੋ, ਵੋਟਾਂ ਇੱਕ ਵਾਰੀ ਪੈ ਜਾਂਦੀਆਂ, ਝੂਠ ਬੋਲ ਕੇ, ਵਾਅਦੇ ਕਰਕੇ ਪੈ ਜਾਂਦੀਆਂ, ਜੇ ਨਾ ਪੂਰੇ ਕਰੋ ਤਾਂ ਲੋਕੀ ਅਗਲੀ ਵਾਰੀ ਵੋਟਾਂ 'ਚ ਉਹਨਾਂ ਨੂੰ ਘਰ ਬਿਠਾਉਂਦੇ ਨੇ। ਉਹ ਹੀ ਤੁਹਾਡੇ ਸਾਹਮਣੇ ਹੋਇਆ ਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ, ਇਹਨਾਂ ਨੇ ਜਿਹੜਾ ਕੋਈ ਵਾਅਦਾ ਲੋਕਾਂ ਨਾਲ ਕੀਤਾ ਸੀ ਨਹੀਂ ਪੂਰਾ ਕਰ ਸਕੇ ਔਰ ਅੱਜ ਇਲੈਕਸ਼ਨ ਹੋਈ ਹੈ ਤੇ ਰਿਜ਼ਲਟ ਜੋ ਆਇਆ ਉਹ ਸਾਹਮਣੇ ਕਿ ਇਹਨਾਂ ਦਾ ਜੋ ਹਾਲ ਹੋਇਆ Amritsar ਸ਼ਹਿਰ 'ਚ ਤੁਹਾਡੇ ਸਾਹਮਣੇ ਹੈ।
ਅੱਛਾ ਸਰ, ਇੱਕ ਹੋਰ ਸਵਾਲ ਹੈ ਕਿ ਅਗਰ ਕਾਂਗਰਸ ਪਾਰਟੀ ਕੋਈ ਵੀ ਮੇਅਰ ਬਣਾਉਂਦੀ ਹੈ ਆਪਣਾ, ਤੁਸੀਂ ਹੋ ਜਾਂ ਕੋਈ ਵੀ ਸੰਭਾਵਿਤ ਮੇਅਰ ਜਿਹਦੇ 'ਚ ਹੈਗਾ, ਪਰ ਉਹਦੇ ਵਾਸਤੇ ਕੰਮ ਕਰਨਾ ਸਭ ਤੋਂ ਟਫ ਹੋਏਗਾ ਕਿਉਂਕਿ ਨਾ ਤੇ ਤੁਹਾਡੀ ਕੇਂਦਰ 'ਚ ਸਰਕਾਰ ਹੈ ਤੇ ਨਾ ਹੀ ਤੁਹਾਡੀ ਸੂਬੇ 'ਚ ਸਰਕਾਰ ਹੈ, ਤੇ ਇਵੇਂ ਕਿਵੇਂ ਕਾਰਪੋਰੇਸ਼ਨ ਚਲਾ ਪਾਓਗੇ?
ਦੇਖੋ, ਕਾਰਪੋਰੇਸ਼ਨ ਦਾ ਆਪਣਾ ਇੱਕ ਹਾਊਸ ਹੈ ਔਰ ਅਸੀਂ ਆਪਣੀ ਇੱਕ ਬਜਟ ਹੈ। ਅਸੀਂ ਲੋਕਾਂ ਕੋਲ ਲੋਕਲ ਜਿਹੜਾ ਟੈਕਸ ਇਕੱਠਾ ਕਰਦੇ ਉਹਦੇ ਤੋਂ ਕਾਰਪੋਰੇਸ਼ਨ ਚਲਾਉਂਦੇ ਹਾਂ ਔਰ ਉਸੇ ਟੈਕਸ ਤੋਂ ਲੋਕਾਂ ਦੇ ਕੰਮ ਕਰਦੇ ਹਾਂ। ਡਿਵੈਲਪਮੈਂਟ ਦੇ ਕੰਮ ਹੈ, ਚਾਹੇ ਉਹ ਸੜਕਾਂ ਹੈ, ਪੀਣ ਵਾਲਾ ਪਾਣੀ ਸਾਫ਼ ਦੇਣਾ, ਸੀਵਰੇਜ, ਉਹ ਕਾਰਪੋਰੇਸ਼ਨ ਦੇ ਜਿਹੜਾ ਲੋਕਲ ਟੈਕਸ ਉਹਦੇ ਤੋਂ ਇਕੱਠਾ ਹੋ ਜਾਂਦਾ। ਸੋ ਸਰਕਾਰ ਵੱਲੋਂ ਕੋਈ ਇੰਨੀ ਮੁਸ਼ਕਲ ਨਹੀਂ ਹੁੰਦੀ ਹੈ। ਸਾਡੇ ਕੋਲ ਆਪਣਾ ਇੱਕ ਆਪਣਾ ਬਜਟ ਪੇਸ਼ ਹੁੰਦਾ ਹੈ ਕਾਰਪੋਰੇਸ਼ਨ ਦਾ। ਮੈਂ ਪਿਛਲੇ ਪੰਜ ਸਾਲ ਕਾਉਂਸਲਰ ਰਿਹਾ, ਸੋ ਸੋ ਉਹਦੇ ਤੋਂ ਰੈਵਨਿਊ ਬਹੁਤ ਜਨਰੇਟ ਹੁੰਦਾ। ਸਾਨੂੰ ਰੈਵਨਿਊ ਬਣਾ ਵਧਾਉਣ ਦਾ ਤਰੀਕਾ ਚਾਹੀਦਾ, ਐਕਸਪੀਰੀਅੰਸ ਚਾਹੀਦਾ, ਉਹ ਅਸੀਂ ਕਰਕੇ ਦਿਖਾਵਾਂਗੇ।
ਪਰ ਸਰ, ਚੈਲੰਜਸ ਬਹੁਤ ਵੱਡੇ ਨੇ, ਸ਼ਹਿਰ ਦਾ ਬਹੁਤ ਮਾੜਾ ਹਾਲ ਹੈ। ਅਗਰ ਇੰਨਾ ਮਾੜਾ ਹਾਲ ਸੀ ਤੇ ਤੁਹਾਨੂੰ ਇਹ ਸਫਲਤਾ ਮਿਲੀ।
ਸਫਾਈ ਦਾ, ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ, ਕਿੰਨੇ ਇਸ਼ੂਜ਼ ਹੈ ਜਿਹੜੇ ਲੈ ਕੇ ਲੋਕਾਂ 'ਚ ਗਏ ਔਰ ਸਹੀ 'ਚ ਜਿਹੜੇ ਲੋਕਾਂ ਨੇ ਉਹਨੂੰ ਉਹ ਦੇਖ ਕੇ ਜੋ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ ਨਹੀਂ ਪੂਰਾ ਕੀਤਾ, ਉਹ ਅਸੀਂ ਪੂਰਾ ਕਰਕੇ ਦਿਖਾਇਆ। ਅਸੀਂ ਪਿਛਲੇ ਪੰਜ ਸਾਲ ਕਾਉਂਸਲਰ ਔਰ ਕਾਂਗਰਸ ਦੀ ਸਰਕਾਰ ਰਹੀ, ਅਸੀਂ ਕਰਕੇ ਦਿਖਾਇਆ ਤੇ ਲੋਕਾਂ ਨੇ ਸਾਨੂੰ ਵਾਪਸ ਲੈ ਕੇ ਆਏ ਨੇ।
ਤੁਹਾਡੇ ਸੈਂਟਰਲ ਹਲਕੇ ਦੀ ਗੱਲ ਕਰੀਏ ਤਾਂ ਦਸ ਸੀਟਾਂ, ਅ, ਚੌਦਾਂ ਸੀਟਾਂ ਸੀ ਟੋਟਲ, ਦਸ ਸੀਟਾਂ ਦੇ ਉੱਤੇ ਕਾਂਗਰਸ ਜਿੱਤੀ ਹੈ।
ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਦੁਬਾਰਾ ਲੈ ਕੇ ਆਂਦਾ ਔਰ ਵਿਸ਼ਵਾਸ ਦਵਾਇਆ ਔਰ ਉਹਨਾਂ ਨੇ ਜਿਸ ਉਮੀਦਾਂ ਨਾਲ ਸਾਨੂੰ ਵੋਟਾਂ ਪਾਈਆਂ, ਅਸੀਂ ਉਮੀਦਾਂ ਦੇ ਖਰੇ ਉਤਰਾਂਗੇ, ਲੋਕਾਂ ਦੀ ਸੇਵਾ ਕਰਾਂਗੇ। ਇਕੱਲੀ ਸੈਂਟਰਲ ਕੌਂਸਟੀਚੁਐਂਸੀ ਨਹੀਂ, ਸਾਰੇ ਸ਼ਹਿਰ ਦੀ ਸੇਵਾ ਕਰਾਂਗੇ।
ਔਰ ਇਸ ਵੇਲੇ ਅਗਰ ਆਮ ਆਦਮੀ ਪਾਰਟੀ ਤੁਸੀਂ ਕੀ ਦੇਖਦੇ ਹੋ, ਫਿਊਚਰ ਕਿਵੇਂ ਵੇਖਦੇ ਹੋ ਆਮ ਆਦਮੀ ਪਾਰਟੀ?
ਤੁਹਾਡੇ ਸਾਹਮਣੇ ਇਹ ਰਿਜ਼ਲਟ ਤੋਂ ਤੁਹਾਨੂੰ ਕਲੀਅਰ ਹੀ ਹੋ ਗਿਆ। ਮੈਂ ਆਪਣੀ ਗੱਲ ਕਰਨਾ, ਮੈਂ ਆਪਣੀ ਵਾਰਡ ਦੀ ਨਹੀਂ, ਅੱਜ ਸੈਂਟਰਲ ਕੌਂਸਟੀਚੁਐਂਸੀ ਗੱਲ ਕਰਾਂ, ਇਹਨਾਂ ਦੇ ਤਕਰੀਬਨ ਜਿਹੜੇ ਕੈਂਡੀਡੇਟ ਜਿਹੜੇ ਸਾਡੇ ਸੈਂਟਰ ਕੌਂਸਲ 'ਚ ਆ ਰਹੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਸ ਤੋਂ ਤੁਹਾਨੂੰ ਦੋ ਹਜ਼ਾਰ ਸਤਾਈ ਵਾਲਾ ਰਿਜ਼ਲਟ ਸਾਹਮਣੇ ਨਜ਼ਰ ਆਉਂਦਾ।
ਕਾਰਨ ਕੀ ਰਿਹਾ? ਫੈਡ ਅਪ ਹੋਣ ਦਾ ਕਾਰਨ ਕੀ ਹੈ? ਰੀਜ਼ਨ, ਮਤਲਬ ਅਗਰ ਗੱਲ ਕਰੀਏ ਤਾਂ ਪੂਰੇ ਪੰਜਾਬ ਦੀ, ਫਗਵਾੜਾ ਦੇ ਵਿੱਚ ਵੀ ਜਿਹੜਾ ਹੈ ਕਾਂਗਰਸ ਗੇਨ ਕਰ ਗਈ ਹੈ। ਇਸ ਤੋਂ ਇਲਾਵਾ ਲੁਧਿਆਣਾ ਠੀਕ ਹੈ, ਉਹ ਆਪਣਾ ਮੇਅਰ ਜ਼ਰੂਰ ਬਣਾ ਰਹੇ, ਲੇਕਿਨ ਜੋੜ ਤੋੜ ਉੱਥੇ ਵੀ ਕਰਨਾ ਪੈ ਰਿਹਾ। ਕਦੀ ਵੀ ਕਿਸੇ ਸਰਕਾਰ ਨੂੰ ਇਸ ਤਰ੍ਹਾਂ ਦੀ ਨੌਬਤ ਨਹੀਂ ਆਈ, ਪਰ ਸਿਰਫ ਆਮ ਆਦਮੀ ਪਾਰਟੀ ਨੂੰ ਨੌਬਤ ਆਈ ਹੈ।
ਇਹ ਲੋਕਾਂ ਦਾ, ਦੇਖੋ, ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਨੇ ਉਹਨਾਂ ਦੇ ਖਿਲਾਫ ਵੋਟਾਂ ਪਾਈਆਂ। ਔਰ ਮੈਂ ਸਮਝਦਾ ਚਾਹੇ ਲੁਧਿਆਣਾ ਹੈ, ਜਲੰਧਰ, ਉੱਥੇ 'ਚ ਵੀ ਸਾਡੀਆਂ ਚੰਗੀਆਂ ਸੀਟਾਂ ਆਈਆਂ ਨੇ, ਕੋਈ ਇੱਦਾਂ ਮਾੜਾ ਨਹੀਂ, ਅੱਛਾ ਵਧੀਆ ਉੱਥੇ ਵੀ ਸੀਟਾਂ ਆਈਆਂ ਔਰ ਮੈਨੂੰ ਉਮੀਦ ਹੈ ਅਸੀਂ ਉੱਥੇ ਵੀ ਆਪਣਾ ਹਾਊਸ ਬਣਾਵਾਂਗੇ।
ਤਿੰਨ ਸੌ ਯੂਨਿਟ ਬੱਤੀ ਫ੍ਰੀ ਸੀ ਕਹਿੰਦੇ ਸਭ ਕੁਝ।
ਉਹ ਇੱਕ ਤਿੰਨ ਸੌ ਯੂਨਿਟ ਉਹ ਕਾਂਗਰਸ ਸਰਕਾਰ ਨੇ ਕੀਤੀ ਸੀ। ਸੁਮਿਤ ਜੀ, ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ। ਇਹ ਜਦੋਂ ਕਾਂਗਰਸ ਸਰਕਾਰ ਸੀ, ਸਾਰਾ ਬਿੱਲ ਪੁਰਾਣੀ ਬਿੱਤੀ- ਬਿਜਲੀ ਦੇ ਜਿੰਨਾ ਰੈ- ਉਹਨਾਂ ਸੀ ਸਟੈਂਡ ਬਕਾਇਆ ਸੀ, ਉਹ ਸਾਰਾ ਮਾਫ ਕੀਤਾ। ਢਾਈ ਸੌ ਯੂਨਿਟ ਤੇ ਕਾਂਗਰਸ ਹੀ ਮੁਫਤ ਦਿੰਦੀ ਸੀ। ਇੱਕ ਪ੍ਰੋਪੋਗੈਂਡਾ ਐਡਵਰਟੀਜ਼ਮੈਂਟ ਕਰਨ ਦਾ ਤਰੀਕਾ ਇਹਨਾਂ ਨੂੰ ਆਉਂਦਾ ਹੈ, ਝੂਠ ਬੋਲਣ ਦਾ ਤਰੀਕਾ ਆਉਂਦਾ, ਜੋ ਸਾਡੇ 'ਚ ਨਹੀਂ ਹੈ, ਉਹ ਇਹਨਾਂ ਕੋਲ ਹੈਗਾ ਆਮ ਆਦਮੀ ਪਾਰਟੀ
ਅੱਛਾ, ਇੱਕ ਹੋਰ ਸਵਾਲ, ਆਖਿਰਕਾਰ ਨਾ ਗੰਦ ਆ ਕਿਵੇਂ ਗਿਆ ਸ਼ਹਿਰ 'ਚ?
ਦੇਖੋ, ਗੰਦ ਜਿਹੜਾ
ਇਹ ਇਹ ਸ਼ਹਿਰ ਉਹਨਾਂ ਹੀ ਹੈ, ਮਤਲਬ ਕੋਈ ਐਡਾ ਕੀ ਨਹੀਂ ਹੋਇਆ ਕਿ ਕੋਈ ਸ਼ਹਿਰ 'ਚ ਮਰਜ ਹੋ ਗਿਆ ਹੋਵੇ। ਇੰਨਾ ਗੰਦਗੀ ਸ਼ਹਿਰ 'ਚ ਕਿਵੇਂ ਫੈਲ ਗਈ ਔਰ ਕਿਵੇਂ ਸਾਰਾ ਸਿਸਟਮ ਖਰਾਬ ਹੋ ਗਿਆ? ਪੀਣ ਵਾਲਾ ਪਾਣੀ ਵੀ ਗੰਦਾ ਹੋ ਗਿਆ, ਸੀਵਰੇਜ ਦਾ ਪਾਣੀ ਆਉਣਾ ਸ਼ੁਰੂ ਹੋ ਗਿਆ, ਇਹ ਕਿਵੇਂ ਹੋ ਗਿਆ?
ਦੇਖੋ, ਕਾਉਂਸਲਰ ਪਿਛਲੇ ਦੋ ਸਾਲ ਤੋਂ ਇਲੈਕਸ਼ਨ ਨਹੀਂ ਕਰਾ ਪਾਈ ਸਰਕਾਰ। ਕਾਉਂਸਲਰ ਇੱਕ ਉਹ ਇਨਸਾਨ ਹੈ, ਮੈਂ ਸਮਝਦਾ, ਜਿਹੜਾ ਸਵੇਰੇ ਉੱਠ ਕੇ ਲੋਕਾਂ ਦੀ ਸੇਵਾ ਕਰਦਾ, ਘਰਾਂ ਘਰਾਂ 'ਚ ਜਾਂਦਾ, ਗਲੀਆਂ 'ਚ ਘੁੰਮਦਾ, ਕੋਈ ਮੁਸ਼ਕਲ ਲੋਕਾਂ ਨੂੰ ਆਉਂਦੀ, ਉਹ ਉਹਨੂੰ ਦਸ ਦਿਨ ਉਹ ਕਰਦਾ। ਦੋ ਸਾਲ ਕਾਉਂਸਲਰ ਹੀ ਕੋਈ ਨਹੀਂ ਰਿਹਾ ਔਰ ਅਫਸਰਾਂ ਨੂੰ ਕੋਈ ਜ਼ਿੰਮੇਵਾਰੀ ਹੈ ਨਹੀਂ, ਉਹਨਾਂ ਨੂੰ ਤੇ ਦਫ਼ਤਰਾਂ ਤੋਂ ਬਾਹਰ ਨਿਕਲੇ ਹੀ ਨਹੀਂ। ਸੋ ਕਾਉਂਸਲਰ ਹੋਣ, ਉਹ ਇਲਾਕਿਆਂ 'ਚ ਘੁੰਮਦੇ ਨੇ, ਉਹ ਅਫਸਰਾਂ ਦੇ ਪਿੱਛੇ ਪੈਂਦੇ ਨੇ, ਕਾਰਪੋਰੇਸ਼ਨ ਦਫ਼ਤਰ ਜਾਂਦੇ ਨੇ, ਉਹ ਜਿਹੜੇ ਮੁਲਾਜ਼ਮ ਹੁੰਦੇ ਨੇ, ਸਫਾਈ ਸੇਵਕ ਹੁੰਦੇ, ਉਹਨਾਂ ਦੇ ਮਗਰ ਪੈ ਕੇ ਸਫਾਈਆਂ ਕਰਾਉਂਦੇ ਨੇ, ਚਾਹੇ ਉਹ ਗੰਦਗੀ ਹੈ, ਗਾਰਬੇਜ ਹੈ, ਲਾਈਟਾਂ ਖਰਾਬ ਉਹ ਠੀਕ ਕਰਾਉਣੀਆਂ, ਕੋਈ ਸੜਕ ਟੁੱਟ ਗਈ, ਉਹ ਕਾਉਂਸਲਰ ਦੀ ਡਿਊਟੀ, ਜੋ ਇਹ ਨਹੀਂ ਕਰ ਪਾਏ ਪਿਛਲੇ ਦੋ ਸਾਲਾਂ 'ਚ। ਹੁਣ ਫਿਰ ਅਸੀਂ ਆਏ ਹਾਂ ਹਾਊਸ 'ਤੇ, ਕਰਾ ਕੇ ਦਾਂਗੇ ਵਧੀਆ ਸ਼ਹਿਰ ਨੂੰ। ਆਪਣੇ ਗੁਰੂ ਦੀ ਨਗਰੀ ਹੈ, ਜਿੱਥੇ ਪੂਰੇ ਵਰਲਡ ਦੇ ਇਸ ਗੁਰੂ ਦੀ ਨਗਰੀ ਦਾ ਨਾਮ ਹੈ, ਲੋਕ ਇੱਥੋਂ ਵਰਲਡ ਤੋਂ ਇੱਥੇ ਮੱਥਾ ਟੇਕਣ ਆਉਂਦੇ ਨੇ। ਇਸ ਸਾਡੀ ਇਸ ਨਗਰੀ ਨੂੰ ਵਧੀਆ ਬਣਾ ਕੇ ਦਾਂਗੇ।
ਤੁਹਾਡੀ ਰਿਕਾਰਡ ਬਣਾਇਆ ਜੀ ਤੁਸੀਂ ਆਪਣੀ ਕਨਸਟੀਟੂਐਂਸੀ ਦਾ ਇੱਕ।
ਦੇਖੋ, ਸੋਨੀ ਸਾਹਿਬ ਨੇ ਕੰਮ ਕੀਤਾ, ਸੋਨੀ ਸਾਹਿਬ ਦੇ ਲੋਕੀ ਪਿਆਰ ਕਰਦੇ ਨੇ। ਅੱਜ ਲੋਕਾਂ ਨੇ ਸਾਨੂੰ ਫਿਰ ਉਹ ਪਿਆਰ ਦਾ ਇੱਕ ਫਤਵਾ ਬਹੁਤ ਵੱਡੇ ਹੁੰਗਾਰੇ ਨਾਲ ਸੋਨੀ ਸਾਹਿਬ ਦੇ ਸਾਰੇ ਕੈਂਡੀਡੇਟ ਜਿਤਾਏ ਨੇ। ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜ਼ਿੰਮੇਵਾਰੀ ਵੱਧ ਗਈ ਹੈ।
ਬਿਲਕੁਲ ਜ਼ਿੰਮੇਵਾਰੀ, ਦੇਖੋ, ਸੇਵਾ ਕਰਨ ਦਾ ਜੇ ਹੈ ਤੇ ਫਿਰ ਕਰਾਂਗੇ, ਅੱਗੇ ਵੀ ਸੇਵਾ ਕਰਾਂਗੇ, ਬਿਲਕੁਲ।
ਸ਼ੁਕਰੀਆ। ਵਿਕਾਸ ਸੋਨੀ ਸੀ ਔਰ ਸੰਭਾਵਤ ਜਿਹੜੇ ਕੈਂਡੀਡੇਟ ਨੇ ਉਹਨਾਂ ਚੋਂ ਇੱਕ ਨਾਮ ਵਿਕਾਸ ਸੋਨੀ ਦਾ ਹੈ। ਖੁੱਲ੍ਹ ਕੇ ਗੱਲਬਾਤ ਕੀਤੀ ਉਹਨਾਂ ਨੇ ਔਰ ਦੱਸਿਆ ਕਿ ਜੋ ਵੀ ਸ਼ਹਿਰ ਦੇ ਚੈਲੰਜਸ ਨੇ ਉਸ ਨੂੰ ਉਹ ਹੱਲ ਕਰਨਗੇ। ਔਰ ਕੁੱਲ ਮਿਲਾ ਕੇ ਸੱਤਾ ਦੀ ਦੌੜ ਦੇ ਵਿੱਚ ਮੇਅਰ ਦੀ ਜਿਹੜੀ ਦੌੜ ਹੈ, ਉਸ ਦੇ ਵਿੱਚ ਇੱਕ ਵੱਡਾ ਨਾਮ ਹੈ ਜਿਹਦੇ ਨਾਲ ਅਸੀਂ ਰੂਬਰੂ ਕਰਾਈ ਹੈ। ਵਿਜ਼ਨ ਕੀ ਹੈ ਔਰ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਨਾਲ ਕਾਰਪੋਰੇਸ਼ਨ ਬਿਲਡ ਹੋਏਗੀ। ਔਰ ਦੱਸਣਾ ਚਾਹਾਂਗੇ, ਇੱਕ ਬੜੀ ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਕਾਂਗਰਸ ਆਲਾ ਕਮਾਨ ਦੀ ਹੋਣੀ ਸ਼ੁਰੂ ਹੋ ਗਈ ਹੈ, ਜਿਸ ਦੇ ਵਿੱਚ ਕੀ ਇੱਕ ਨਾਮ ਡਿਸਾਈਡ ਹੋਏਗਾ ਔਰ ਉਹ ਨਾਮ ਕਿਹੜਾ ਹੋਏਗਾ ਆਉਣ ਵਾਲੇ ਸਮੇਂ 'ਚ ਦੱਸਾਂਗੇ। ਔਰ ਲੇਕਿਨ ਫਿਲਹਾਲ ਮੇਅਰ ਦੀ ਦੌੜ ਵਾਸਤੇ ਬਹੁਤ ਸਾਰੇ ਕੈਂਡੀਡੇਟ ਇਸ ਵੇਲੇ ਅੱਗੇ ਆਉਣੇ ਸ਼ੁਰੂ ਹੋ ਗਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.